ਪਿੰਡ ਸੈਦਪੁਰਾ ਇਲਾਕੇ ਦੇ ਵਿੱਚ ਦੇਰ ਰਾਤ ਪੁਰਾਣੀ ਰੰਜਿਸ਼ ਨੂੰ ਲੈ ਕੇ ਚੱਲੀਆਂ ਗੋਲੀਆਂ, ਇੱਕ ਵਿਅਕਤੀ ਦੀ ਹੋਈ ਮੌਤ, ਪੁਲਿਸ ਨੇ ਕੀਤਾ ਮੁਕੱਦਮਾ ਦਰਜ। ਪੁਲਿਸ ਅਧਿਕਾਰੀ ਵੱਲੋਂ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ। ਜਿਸ ਵਿਅਕਤੀ ਦੀ ਮੌਤ ਹੋਈ ਹੈ, ਉਹ ਸਾਬਕਾ ਸਰਪੰਚ ਹੈ ਅਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲ ਰਿਹਾ ਸੀ ਅਤੇ ਕੱਲ੍ਹ ਰਾਤ ਲਾਈਟ ਬੰਦ ਹੋਣ ਨੂੰ ਲੈ ਕੇ ਇੱਕ ਵਾਰ ਫਿਰ ਝਗੜਾ ਹੁੰਦਾ ਹੈ ਅਤੇ ਸਾਬਕਾ ਸਰਪੰਚ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੀ ਮੌਤ ਹੋ ਗਈ ਅਤੇ ਪੁਲਿਸ ਅਧਿਕਾਰੀ ਵੱਲੋਂ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ। ਦਿਨ ਮੰਗਲਵਾਰ ਅੱਠ ਤਰੀਕ, ਸਮਾਂ ਤਕਰੀਬਨ ਇੱਕ ਵੱਜ ਕੇ ਦੋ ਮਿੰਟ ਤੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਦਰਅਸਲ
ਗੱਲ ਕੁਛ ਨਹੀਂ ਹੈਗੀ, ਇਹ ਪਹਿਲਾਂ ਪੁਰਾਣੀ ਰੰਜਿਸ਼ ਰੱਖਦੇ ਸੀ ਮੇਰੇ ਨਾਲ। ਮੈਂ ਬ- ਮਤਲਬ ਬੋਲਚਾਲ ਨਹੀਂ ਕੋਈ ਵੀ ਮੇਰੇ ਨਾਲ ਹੈਗਾ। ਉਹ ਤੋਂ ਪਹਿਲਾਂ ਨਾ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ। ਇਹਦੀ ਲੇਡੀ, ਇਹਦੀ ਵਾਈਫ ਆ, ਮੁ- ਮੁੰਡਾ ਸਹਿਜਪਾਲ ਤੇ ਅਸਲ ਨਾਂ ਉਹਦਾ ਸ਼ੁਭਮ ਹੈ, ਜਲੰਧਰ ਦਾ ਪਿੱਛੋਂ ਰਹਿਣ ਵਾਲਾ, ਤੇ ਇਹ ਇੱਥੇ ਆਪਣੇ ਵਾਈਫ ਦੇ ਘਰੇ ਰਹਿੰਦਾ। ਤੇ ਇਹਨਾਂ ਨੇ ਪਹਿਲਾਂ ਮੇਰੀ ਕਾਰ ਦੇ ਸ਼ੀਸ਼ੇ ਤੋੜੇ, ਇਹਦੀ ਵਾਈਫ ਨੇ ਤੋੜੇ ਸਵੇਰੇ, ਮੁੜ ਕੇ ਬਾਅਦ ਚ ਸਾਡੇ ਨਾਲ ਝਗੜਾ ਕੀਤਾ। ਉਸ ਤੋਂ ਬਾਅਦ ਅੱਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ, ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ। ਉਹਦੇ ਵਿੱਚ ਇਹਨੇ ਸੱਤ ਬੁਲਟ ਚਲਾਈਆਂ, ਤਿੰਨ ਬੁਲਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ, ਜਿਨ੍ਹਾਂ ਦਾ ਔਨ the spot ਉਹਨਾਂ ਦੀ ਡੈਥ ਹੋ ਗਈ। ਦੋ ਇਹਦਾ ਲਾਇਸੈਂਸ ਨਹੀਂ ਹੈਗਾ, ਦੋ ਨੰਬਰ ਦੇ ਹਥਿਆਰ ਨਾਲ ਨੇ ਕੀਤਾ ਹੈ, ਸਾਰਾ ਵਾਕਿਆ ਕੀਤਾ।
ਕੀ ਪਹਿਲਾਂ ਵੀ ਝਗੜਾ ਹੋਇਆ?
ਹਾਂਜੀ, ਜਦੋਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਅਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ, ਜੋ ਝਗੜਾ ਹੋਇਆ ਸੀ ਨਾ, ਉਹ ਵੀ ਪੁਲਿਸ ਨੇ ਆ ਕੇ ਮੌਕਾ ਵੇਖਿਆ। ਉਦੋਂ ਨੇ ਇਹ ਚੀਜ਼ ਕਹੀ ਕਿ ਕੋਈ ਨਾ, ਮੈਂ ਥਾਣੇ ਨਹੀਂ ਜਾਣਾ, ਨਾ ਮੈਂ ਕੋਈ ਰਾਜੀਨਾਮਾ ਕਰਨਾ, ਮੈਂ ਦੱਸੂ ਬਾ- ਬਾਅਦ ਚ, ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਹਜੇ ਹੱਲ ਕਰੂੰਗਾ।
ਤੇ ਉਸ ਵੇਲੇ ਪੁਲਿਸ
ਰਾਤ ਇਹ ਸਾਢੇ ਕੁ ਗਿਆਰਾਂ ਦੇ ਮਤਲਬ ਬਾਰਾਂ ਦੇ ਵਿੱਚ ਵਿੱਚ ਦਾ ਟਾਈਮ ਸੀ, ਮਤਲਬ ਸਾਢੇ ਕੁ ਗਿਆਰਾਂ ਦੇ ਕਰੀਬ।
ਦਰਅਸਲ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ, ਤੁਸੀਂ ਨਿਕਲੇ, ਉਹ ਵੀ ਨਿਕਲੇ, ਤੇ ਕਾਰਨ ਕੀ ਬਣਿਆ ਕਿ- ਕਿਸ ਤਰ੍ਹਾਂ ਸ਼ੁਰੂ ਗੱਲਬਾਤ ਕਿੱਥੋਂ ਹੋਈ?
ਇਹ ਗੱਲ ਕੁਛ ਨਹੀਂ, ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੀ ਵਿੱਚ ਲਾਈਟ ਬੰਦ ਸੀ।
ਹਾਂਜੀ।
ਤੇ ਸਾਡੇ ਆ ਦਰਵਾਜ਼ੇ ਨਾਲ ਉਹ ਪੌੜੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ। ਇਹਨੇ ਪਹਿਲਾਂ ਪੌੜੀ ਸੁੱਟੀ ਹੈ ਦੈਟ ਉਹ ਤੇ ਸਾਡੀ ਰਾਤ ਲਾਈਟ ਖਰਾਬ ਹੋਈ ਨਾ, ਤਾਂ ਮਕੈਨਿਕ ਲਾ ਕੇ ਗਏ ਸੀ ਨਾ।
ਪੌੜੀ ਲਗਾਈ ਕਿੰਨੇ ਇਸ ਨਾਲ? ਇਹ ਉਹਨਾਂ ਦੇ ਘਰ ਦੀ ਕੰਧ ਲੱਗੀ ਹੈ?
ਨਹੀਂ, ਆਪਣੇ ਘਰ ਦੇ ਆਪਣੇ ਅੰਦਰ ਲੱਗੇ, ਉਧਰੋਂ ਉਹਨਾਂ ਨੇ ਹੱਥ ਮਾਰ ਕੇ ਸੁੱਟੀ ਹੈ।
ਅੱਛਾ, ਉਧਰੋਂ ਉੱਤੋਂ ਸੁੱਟੀ ਜਾਂ ਥੱਲੇ ਸੁੱਟੀ?
ਨਹੀਂ, ਥੱਲੇ ਸਾਹਮਣੇ ਦ- ਕੰਧ ਦੇ ਸਾਹਮਣੇ ਸੁੱਟੀ।
ਜਦੋਂ ਪੌੜੀ ਸੁੱਟ ਦਿੱਤੀ ਫਿਰ ਕੀ ਹੋਇਆ?
ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ।
ਕੋਈ ਗੱਲਬਾਤ ਨਹੀਂ ਕੀਤੀ?
ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਸ਼ੂਟ ਹੀ ਕੀਤਾ।
ਕਿੰਨੀਆਂ ਗੋਲੀਆਂ ਮਾਰੀਆਂ ਨੇ?
ਇਹਨਾਂ ਨੇ ਸੱਤ ਫਾਇਰ ਕੀਤੇ ਨੇ, ਜਿਹਚੋਂ ਤਿੰਨ ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ, ਮੈਂ ਤੇ ਆਪਣੀ ਮਦਰ ਨੇ ਅਸੀਂ ਭੱਜ ਕੇ ਜਾਨ ਬਚਾਈ, ਮੁੜ ਕੇ ਆਪਣੇ ਪਾਪਾ ਨੂੰ ਚੱਕਿਆ ਕਿ ਜੋ ਮੁੜ ਕੇ ਖੂਨ ਨਾਲ ਲੱਥਪੱਥ ਸੀ, ਬੜੀ ਗੰਭੀਰ ਹਾਲਤ ਵਿੱਚ ਸੀ।
ਤੇ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਇਹਨਾਂ ਨੂੰ?
ਮੌਕੇ ਤੇ ਫਿਰ ਮੈਂ ਆਈਬੀਵਾਈ ਹਸਪੀਟਲ ਖੜਿਆ।
ਤੁਸੀਂ ਇਕੱਲੇ ਕੇ ਨਾਲ ਵੀ ਤੁਹਾਡੇ ਗੱਲ?
ਮੇਰੇ ਨਾਲ ਨਾਲ ਮੇਰੇ ਮੇਰੇ ਅਹ, ਆਪਣਾ ਕਜ਼ਨ ਹੀ, ਭੂਆ ਜੀ ਦਾ ਬੇਟਾ, ਉਹ ਇੱਥੇ ਸਾਡੇ ਕੋਲ ਹੀ ਰਹਿੰਦਾ ਤੇ ਉਹ ਉਹ ਨਾਲ ਨਾਲ ਗਿਆ, ਨਾਲ ਮੇਰੇ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਉਹ ਗਿਆ ਮੇਰੇ ਨਾਲ।
ਤੁਹਾਡੇ ਪਿਤਾ ਜੀ ਅਹ, ਪਿੰਡ ਦੇ ਦੱਸਿਆ ਜਾ ਰਿਹਾ ਕਿ?
ਹਾਂਜੀ, ਸਾਬਕਾ ਸਰਪੰਚ ਸੀ।
ਕਿਹੜਾ ਪਿੰਡ ਆ?
ਸੈਦੂਪੁਰਾ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ?
ਅਕਾਲੀ ਦਲ ਪਾਰਟੀ ਨੂੰ।
ਅੱਛਾ, ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਉੱਥੇ?
ਨਾ, ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ।
ਜਿਹੜਾ ਤੁਹਾਡੇ ਨਾਲ ਤਕਰਾਰ ਹੋਇਆ ਪਹਿਲਾਂ, ਉਹਦਾ ਕੀ ਕਾਰਨ ਸੀਗਾ? ਜਿਵੇਂ ਗੱਡੀ ਦੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨਾਂ ਨੇ, ਉਹਦਾ ਕੀ ਕਾਰਨ?
ਉਹ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਤੂੰ ਗੱਡੀ ਸਾਡੇ ਗੇਟ ਗਾੜੀ ਲਾਉਣਾ।
ਗੱਡੀ ਲਾਉਣ ਤੋਂ, ਯਾਨੀ ਕਿ ਘਰ ਦੇ ਬੂਹੇ ਗਾੜੀ ਪਹਿਲਾਂ ਗੱਡੀ ਲਾਉਣ ਤੋਂ ਝੜਾ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡਾ ਕਹਿਣ ਦਾ ਭਾਵ ਉਸ ਰੰਜਿਸ਼ ਨੂੰ ਲੈ ਕੇ ਇਹ ਜਿਹੜਾ ਸਾਰਾ ਇਹਨੇ ਕਾਰਨਾਮਾ
ਹਾਂ। ਹਾਂ। ਹਾਂਜੀ। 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 ਕਿਉਂਕਿ ਇਹ ਰੋਡ ਹਾਰ ਕੇ ਮਤਲਬ ਗੱਡੀ ਕਿ ਇਹਨਾਂ ਦੀ ਵੀ ਕ- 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 ਹਾਂ, ਕਦੀ ਲਾਈ ਵੀ ਨਹੀਂ ਐਨੇ ਟਾਈਮ ਇੱਕ ਇੱਕ ਬਹਾਨਾ ਹੀ ਬਣਾਇਆ ਕਿ ਬਸ ਕਿ ਮਤਲਬ ਬੋਲ ਚੱਲਦਾ ਜੋ ਵੀ।
ਗੋਲੀਆਂ ਮਾਰੀਆਂ।
ਇਹ ਜੀ ਜਿਹੜਾ ਮ੍ਰਿਤਕ ਆ ਅਹ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਤੇ ਸ਼ੁਭਮ ਸਹਿਪਾਲ, ਜਿਹਨੇ ਇਹ ਕਤਲ ਕੀਤਾ, ਇਹ ਦੋਵੇਂ ਆਪਸ ਵਿੱਚ ਗੁਆਂਢੀ ਆ। ਇੱਕ ਦੀ ਜਿਹੜੀ ਸ਼ੁਭਮ ਆ, ਇਹਦੀ ਹੈਗੀ ਆ ਕੋਠੀ ਨੰਬਰ ਇੱਕ ਸੌ ਪਚਾਸੀ ਤੇ ਮ੍ਰਿਤਕ ਕੁਲਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ ਇੱਕ ਸੌ ਛਿਆਸੀ ਆ। ਇਹ ਆਪਸ ਵਿੱਚ ਗੁਆਂਢੀ, ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲਣ ਡਈ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਆ ਤਕਰਾਰਬਾਜੀ ਤੇ ਜਿਹੜਾ ਸ਼ੁਭਮ ਆ, ਇਹਨੇ ਦਸਤੀ ਪਿਸਟਲ ਨਾਲ ਅਹ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ।
ਸਰ, ਵਜ੍ਹਾ ਕੀ ਰਹੀ ਰਾਤ ਨੂੰ ਕੋਈ ਜਿਹੜੀ ਅਹ, ਝਗੜਾ ਆਇਆ, ਉਸ ਦੀ ਵਜ੍ਹਾ ਕੀ ਸੀ?
ਵਜ੍ਹਾ ਰਾਤ ਬੱਤੀ ਖਰਾਬ ਸੀ, ਤੋਂ ਬੱਤੀ ਖਰਾਬ ਨੂੰ ਕਰਕੇ ਅਹ, ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਅਹ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੇ, ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਉਹ ਸੁੱਟਤੀ ਅਹ, ਲਾ ਕੇ, ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜੀ ਹੋਈ ਹੈ।
ਐਫ ਆਈ ਆਰ ਰਜਿਸਟਰ ਕਰਤੀ?
ਹਾਂਜੀ, ਬਿਲਕੁਲ ਕਰਤੀ ਹੈ ਜੀ। ਇੱਕ ਸੌ ਚਾਰ number F I R, ਇੱਕ ਸੌ ਤਿੰਨ ਇੱਕ ਤਿੰਨ ਪੰਜ ਬੀ ਐਨ ਐਸ, ਪੱਚੀ ਸਤਾਈ ਚੁਰੰਜਾ ਉਨਾਹਠ ਥਾਣਾ ਰਾਜਾ ਸਾਂਸੀ F I R ਲੌਜ ਕਰ।
sir, ਦੋਸ਼ੀ ਦੋਸ਼ੀ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਦੋਸ਼ੀ ਨਹੀਂ ਹਲੇ ਗ੍ਰਿਫਤਾਰ, ਹਲੇ ਫਰਾਰ ਹੈ ਜੀ। ਉਹਦਾ ਕਰ ਰਹੇ ਆ, ਕਰਾਂਗੇ ਗ੍ਰਿਫਤਾਰ।
ਸਰ, ਉਸਦੀ ਵਾਈਫ ਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੋਵੇ?
ਹਾਂਜੀ, ਬਿਲਕੁਲ ਜੀ, ਉਹ ਵੀ ਨਾਮਜ਼ਦ ਹੈ ਮੁਕੱਦਮੇ 'ਚ।
ਦੋਵਾਂ ਤੇ?
ਦੋਵਾਂ ਤੇ, ਹਾਂਜੀ। ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਅਹ, ਝਗੜਾ ਜਿਹੜਾ ਉਹ ਹੋਇਆ ਹੈ ਇਕੱਠਿਆਂ ਦੇ।